ਹੈਲੋ ਫਰੈਂਡਸ, ਕਿਵੇਂ ਹੋ ਸਾਰੇ? ਠੀਕ ਠਾਕ ਹੋਵੋਗੇ? ਆਪਣੇ ਚੈਨਲ ਤੇ ਤੁਹਾਡਾ ਸਵਾਗਤ ਆ। ਉਮੀਦ ਕਰਦੇ ਆ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ, ਤੇ ਆਪਾਂ ਵੀ ਠੀਕ ਠਾਕ ਆ। ਤੇ ਅੱਜ ਵਾਲੀ ਵੀਡੀਓ ਜਿਹੜੀ ਕਿ ਭੈਣਾਂ ਦੀ ਡਿਮਾਂਡ ਤੇ ਆ, ਜਿਹੜੀ ਕਿ ਬਹੁਤ ਜ਼ਿਆਦਾ ਕਮੈਂਟ ਆ ਰਹੇ ਸੀ ਭੈਣਾਂ ਦੇ, ਤੇ ਆਪਾਂ ਉਸ ਤੇ ਅੱਜ ਜਿਹੜੀ ਕਿ ਵੀਡੀਓ ਹੈਗੀ ਆ, ਪਰ ਹੈਗੀ ਕੰਮ ਦੀ ਆ। ਪਰ ਮੇਰਾ ਨਾ ਥੋੜਾ ਜਿਹਾ, ਸੌਰੀ ਭੈਣੇ, ਲੇਟ ਹੋ ਗਈ ਕਿਉਂਕਿ ਮੇਰਾ ਤੇਲ ਵਾਵਾ ਸਾਰਾ ਪਿਆ ਸੀ। ਅੱਜ ਵਾਲੀ ਵੀਡੀਓ ਹੈਗੀ ਜਿਹੜੀ ਕਿ ਹੇਅਰ ਫਾਲ ਲਈ ਆ, ਤੇ ਆਪਾਂ ਇੱਕ ਤੇਲ ਬਣਾਉਣੇ ਹੁੰਨੇ ਆ। ਸ਼ਾਇਦ ਤੁਸੀਂ ਮੇਰੇ ਚੈਨਲ ਤੇ ਜਾ ਕੇ, ਕਾਫੀ ਪੁਰਾਣੀ ਆ, ਮੈਨੂੰ ਲੱਗਦਾ ਦੋ ਕੁ ਸਾਲ, ਸਾਲ ਡੇਢ ਸਾਲ ਤਾਂ ਪੁਰਾਣੀ ਹੋਊਗੀ ਉਹ ਵੀਡੀਓ ਪਾਈ ਹੋਈ ਆ। ਆਪਾਂ ਇੱਕ ਘਰੇ ਹੀ ਤੇਲ ਬਣਾਇਆ ਹੋਇਆ, ਉਹ ਮੈਂ ਯੂਜ਼ ਕਰਦੀ ਆ ਆਪਣੇ ਵਾਲਾਂ ਤੇ ਵੀ, ਆਪਣੀ ਬੇਟੀ ਦੇ ਵਾਲਾਂ ਤੇ ਵੀ, ਠੀਕ ਆ। ਤੇ ਉਹਦੇ ਨਾਲ ਕਾਫੀ ਹੱਦ ਤੱਕ ਬਹੁਤ ਜ਼ਿਆਦਾ ਫਰਕ ਆ। ਸਮਾਨ ਚਾਹੀਦਾ ਉਹ ਦੱਸ ਦਿੰਦੇ ਆਪਾਂ ਤੁਹਾਨੂੰ। ਆਮਲਾ ਪਾਊਡਰ ਤੇ ਇੱਕ ਪਿਆਜ਼, ਕੜੀ ਪੱਤੇ ਤੇ ਗਲ ਗਲਮੋਰ ਦੇ ਜਿਹੜੇ ਕਿ ਗੁੜਹਲ, ਸੌਰੀ, ਗੁੜਹਲ ਜਾਂ ਜਿਹੜਾ ਬੂਟਾ ਹੁੰਦਾ ਉਹਦੇ ਪੱਤੇ, ਤੇ ਥੋੜਾ ਜਿਹਾ ਮੇਥੀ ਦਾਣਾ ਦੋ ਕੁ ਚਮਚੇ ਤੇ ਦੋ ਕੁ ਚਮਚੇ ਕਲੌਂਜੀ, ਠੀਕ ਆ। ਇੰਨਾ ਸਮਾਨ ਆਪਾਂ ਨੂੰ ਚਾਹੀਦਾ। ਨਾਰੀਅਲ ਦਾ ਤੇਲ ਜੇ ਤੁਸੀਂ ਮਿਕਸ ਕਰਨਾ ਵਿੱਚ ਲੈ ਸਕਦੇ, ਨਹੀਂ ਆਪਾਂ ਸਰੋਂ ਦੇ ਤੇਲ 'ਚ ਬਣਾਵਾਂਗੇ। ਤੁਸੀਂ ਵੀਡੀਓ ਦੇ ਨਾਲ ਨਾਲ ਐਂਡ ਤੱਕ ਬਣੇ ਰਹੋ ਤੇ ਆਪਾਂ ਤੁਹਾਨੂੰ ਸਾਰਾ ਪ੍ਰੋਸੈਸ ਜਮਾਂ ਸੌਖੇ ਤਰੀਕੇ ਨਾਲ ਇੱਕ ਇੱਕ ਚੀਜ਼ ਦੱਸਾਂਗੇ, ਤੁਸੀਂ ਕਿਵੇਂ ਤੇਲ ਬਣਾਉਣਾ ਤੇ ਕਿਵੇਂ ਬਣਾ ਸਕਦੇ ਹੋ, ਕੀ ਕੀ ਕਰਨਾ, ਠੀਕ ਆ, ਕਿਵੇਂ ਕਿਵੇਂ ਸਮਾਨ ਪਾਉਣਾ। ਸਭ ਤੋਂ ਪਹਿਲਾਂ ਤਾਂ ਆਪਾਂ ਕੜਾਈ ਜਦੋਂ ਗਰਮ ਹੋ ਜੇ, ਸੁੱਕੀ ਹੋਵੇ, ਪਾਣੀ ਪੂਣੀ ਨਾ ਹੋਵੇ, ਤਾਂ ਆਪਾਂ ਤੇਲ ਪਾ ਲੈਣਾ। ਜਿੰਨਾ ਕੁ ਤੇਲ ਤੁਸੀਂ ਪਾਉਣਾ ਪਾ ਸਕਦੇ, ਲੀਟਰ, ਦੋ ਲੀਟਰ, ਜਿੰਨਾ ਵੀ ਬਣਾ ਸਕਦੇ। ਤੁਹਾਨੂੰ ਦੱਸਿਆ ਵੀ ਇਹ ਕੱਚ ਦੇ ਬਰਤਨ 'ਚ ਪਾ ਕੇ ਰੱਖ ਦੋਗੇ, ਚਾਹੇ ਜਿੰਨਾ ਮਰਜ਼ੀ ਸਾਲ ਪਿਆ ਰਵੇ, ਤੇਲ ਖਰਾਬ ਨਹੀਂ ਹੋਊਗਾ, ਠੀਕ ਆ। ਤੇ ਆਪਾਂ ਉਹ ਬੋਤਲ ਦੇ ਹਿਸਾਬ ਨਾਲ ਪਾ ਲਾਂਗੇ, ਬਸ ਥੋੜਾ ਜਿਹਾ ਵੱਧ ਪਾ ਲਾਂਗੇ, ਚਲ ਪੰਜ ਚਾਰ ਦਿਨ ਆਪਾਂ ਇਸੇ ਭਾਂਡੇ 'ਚ ਪਿਆ ਰਹੂਗਾ। ਤੇ ਭਾਂਡਾ ਵੈਸੇ ਜੇ ਤਾਂ ਲੋਹੇ ਦੀ ਕੜਾਈ ਹੋਵੇ ਤਾਂ ਬੈਸਟ ਆ, ਫਿਰ ਨਹੀਂ ਹੈਗੀ ਤਾਂ ਬਸ ਜਿਹੜੀ ਮੇਰੇ ਵਾਂਗੂ ਹੈਗੀ ਆ ਉਹੀ ਯੂਜ਼ ਕਰ ਲਓ, ਠੀਕ ਆ। ਸਟੀਲ ਦਾ ਭਾਂਡਾ ਨਾ ਯੂਜ਼ ਕਰਿਓ ਤੁਸੀਂ। ਤੇ ਆਪਾਂ ਤੇਲ ਇਸ ਬੋਤਲ ਦੇ ਹਿਸਾਬ ਨਾਲ ਹੀ ਬਣਾਉਣੇ ਹੁੰਦੇ ਆ, ਪਹਿਲਾਂ ਵੀ ਆਪਣੇ ਕੋਲ ਇਹੀ ਆ ਕੰਚ ਦੀ, ਤੇ ਆਪਾਂ ਥੋੜਾ ਜਿਹਾ ਵੱਧ ਬਣਾ ਲੈਂਦੇ ਹੁੰਦੇ ਆ ਵੀ ਪੰਜ ਸੱਤ ਦਿਨ, ਦਸ ਦਿਨ, ਜਿਹੜਾ ਕਿ ਇੱਕ ਛੋਟੀ ਮੇਰੇ ਕੋਲ ਸ਼ੀ ਕੰਚ ਦੀਆਂ, ਮਤਲਬ ਆਪਣੇ ਛੋਟੇ ਹੁੰਦੇ ਆ ਨਾ ਜਿਹੜੇ ਡੱਬੇ ਜੇ, ਉਹ ਡੱਬੇ ਜੇ ਹੈਗੇ ਇੱਕ ਦੋ, ਮੈਂ ਉਹਨਾਂ 'ਚ ਪਾ ਕੇ ਰੱਖ ਲੈਂਦੀ ਹੁੰਦੀ ਥੋੜਾ ਥੋੜਾ ਕੁਛ ਜਿਹੜਾ ਬੋਤਲ 'ਚੋਂ ਬਚ ਜੇ, ਠੀਕ ਆ। ਤੇ ਲਓ ਜੀ, ਆਪਾਂ ਤੇਲ ਆ ਜਿਹੜਾ ਇੰਨਾ ਸਾਰਾ ਪਾ ਲਿਆ, ਤੇ ਨਾਰੀਅਲ ਦਾ ਤੇਲ ਆ ਜਿਹੜਾ ਉਹ ਤੁਸੀਂ ਆਪਦੀ ਮਰਜ਼ੀ ਨਾਲ ਪਾ ਸਕਦੇ ਹੋ, ਜਿੰਨਾ ਤੁਹਾਡਾ ਦਿਲ ਕਰੇ ਓਨਾ ਕੁ ਪਾ ਲਓ। ਮੇਰੇ ਕੋਲ ਥੋੜਾ ਜਿਹਾ ਹੀ ਆ, ਹੁਣ ਮੈਂ ਥੋੜਾ ਜਿਹਾ ਹੀ ਪਾਉਂਗੀ, ਚੱਕੋ ਜੀ, ਠੀਕ ਆ।
ਤੇਲ ਗਰਮ ਹੋਈ ਜਾਊਗਾ ਹੌਲੀ ਹੌਲੀ ਹੌਲੀ, ਬਸ ਤੁਸੀਂ ਇਹ ਅੱਗ ਤੇ ਧਰਤਾ ਆਪਾਂ, ਗਰਮ ਹੋ ਜਾਊਗਾ ਇਹ, ਠੀਕ ਆ। ਇਹਨੂੰ ਆਪਾਂ ਪੂਰਾ ਰਿੰਨਣਾ ਸਮਾਨ ਪਾ ਕੇ ਇਹਦੇ ਵਿੱਚ। ਤਾਂ ਜਿਹੜੇ ਆਪਣੇ ਕੋਲੇ ਪੱਤੇ ਆ, ਆਹ ਵਿੱਚ ਹੀ ਆਪਾਂ ਇਹ ਪਾ ਦਾਂਗੇ। ਤੁਸੀਂ ਮਤਲਬ ਕਿ ਐ ਮੁੱਠੀ ਕੁ ਭਰ ਪੱਤੇ ਪਾ ਸਕਦੇ ਹੋ, ਇਹਨਾਂ ਦੀ ਕੋਈ ਹੈ ਨਹੀਂ ਕਿ ਵੀ ਤੁਸੀਂ ਇੰਨੇ ਪਾਉਣੇ ਇੰਨੇ ਪਾਉਣੇ ਆ, ਠੀਕ ਆ। ਤੇ ਆਹ ਆਪਾਂ ਕੜੀ ਪੱਤੇ ਪਾਤੇ। ਤੇ ਪੱਤੇ ਇਹ ਧਿਆਨ ਰੱਖਿਓ ਤੁਸੀਂ, ਪੱਤੇ ਸੁਕਾ ਕੇ ਧੁੱਪੇ ਚੰਗੀ ਤਰ੍ਹਾਂ ਧੋ ਕੇ ਸੁਕਾਏ ਹੋਣੇ ਚਾਹੀਦੇ। ਜੇ ਪਾਣੀ ਵਾਲੇ ਪੱਤੇ ਗਿੱਲੇ ਪਾਤੇ ਤਾਂ ਤੇਲ ਆ ਜਿਹੜਾ ਛਣ ਛਣ ਕਰੂਗਾ, ਫਿਰ ਪਾਣੀ ਰਲ ਜੂਗਾ, ਨਾਲੇ ਫਿਰ ਤੋਂ ਆਪਾਂ ਨੂੰ ਮਤਲਬ ਛਿੱਟੇ ਬਾਹਰ ਆਉਂਦੇ, ਤੁਹਾਨੂੰ ਪਤਾ। ਪੱਤੇ ਆ ਜਿਹੜੇ ਗਿੱਲੇ ਨਾ ਪਾਇਓ, ਠੀਕ ਆ, ਸੁੱਕੇ, ਬਿਲਕੁਲ ਸੁੱਕੇ ਪੱਤੇ ਹੋਣੇ ਚਾਹੀਦੇ ਆ। ਤੁਸੀਂ ਇਹ ਚੀਜ਼ ਦਾ ਧਿਆਨ ਖਾਸ ਕਰਕੇ ਰੱਖਣਾ ਵੀ ਬਿਲਕੁਲ ਸੁੱਕੇ ਪੱਤੇ ਪਾਉਣੇ ਆ, ਇਹ ਧਿਆਨ ਰੱਖਿਓ, ਠੀਕ ਆ। ਆਪਾਂ ਨਾਰੀਅਲ ਦਾ ਤੇਲ ਵੀ ਪਾਤਾ ਤੇ ਸਰੋਂ ਦਾ ਤੇਲ ਪਾਤਾ ਵਿੱਚ, ਤੇ ਵਿੱਚ ਆਪਾਂ ਉਹ ਪਾਤਾ ਮਤਲਬ ਕਿ ਗੁੜਹਲ ਦੇ ਫੁੱਲ ਵੀ ਪਾ ਸਕਦੇ ਹੋ ਤੇ ਪੱਤੇ ਵੀ ਪਾ ਸਕਦੇ ਹੋ। ਮੈਨੂੰ ਫੁੱਲ ਮਿਲੇ ਨਹੀਂ, ਇਸ ਕਰਕੇ ਇਕੱਲੇ ਪੱਤੇ ਹੀ ਪਾਤੇ ਆਪਾਂ, ਤੇ ਆ ਉਹਦੇ ਕੜੀ ਪੱਤੇ ਦੇ ਪੱਤੇ ਪਾਏ ਆ, ਠੀਕ ਆ। ਇਹਨੂੰ ਆਪਾਂ ਪਕਾਉਣਾ। ਹੁਣ ਆਪਾਂ ਜਿਹੜਾ ਕਿ ਆ ਪਿਆਜ਼ ਆ ਇੱਕ, ਉਹ ਵੀ ਆਪਾਂ ਵਿੱਚ ਇਹਦੇ ਕੱਟ ਕੇ ਛੋਟਾ ਛੋਟਾ ਕਰਕੇ ਪਾ ਦੇਣਾ। ਸਣੇ ਛਿੱਲੜੀ ਪਾਵਾਂਗੇ ਆਪਾਂ, ਠੀਕ ਹੈ, ਐਵੇਂ ਕਰਕੇ ਦੇਖ ਲਓ ਤੁਸੀਂ। ਜੇ ਤੁਹਾਡੇ ਕੋਲ ਥੋੜਾ ਜਿਹਾ ਅਦਰਕ ਹੈਗਾ ਤਾਂ ਤੁਸੀਂ ਉਹ ਪਾ ਸਕਦੇ ਹੋ, ਤੇ ਅਦਰਵਾਈਜ਼ ਕੋਈ ਜ਼ਰੂਰੀ ਵੀ ਨਹੀਂ ਹੈਗਾ, ਠੀਕ ਆ। ਤੇ ਹੁਣ ਆਪਣੀ ਵਾਰੀ ਆ ਗਈ ਇਸ ਚੀਜ਼ ਦੀ। ਤੇ ਜਿਹੜੀ ਆਪਣੇ ਕੋਲੇ ਕਲੌਂਜੀ ਆ, ਇੱਕ ਚਮਚ ਜਿਵੇਂ ਟੀਸਪੂਨ ਵਾਲਾ ਆਪਣੇ ਘਰੇ ਯੂਜ਼ ਕਰਦੇ ਹੁੰਦੇ ਆ, ਇੱਕ ਚਮਚ ਆਪਾਂ ਕਲੌਂਜੀ ਦਾ ਪਾ ਦਿਆਂਗੇ ਵਿੱਚ। ਥੋੜਾ ਜਿਹਾ ਵੱਧ ਵੀ ਪਾ ਸਕਦੇ ਇਸ ਚੀਜ਼ ਨੂੰ ਤੁਸੀਂ, ਠੀਕ ਆ। ਲਓ ਜੀ, ਤੇ ਮੇਥੀ ਦਾਣਾ ਇੰਨਾ ਕੀ ਬਰਾਬਰ ਦਾ ਹੀ ਮੇਥੀ ਦਾਣਾ ਪਾਉਣਾ। ਮੇਥੀ ਦਾਣਾ ਜਿਹੜਾ ਕਿ ਆਪਣੇ ਵਾਲਾਂ ਦੀ ਗਰੋਥ ਵਾਸਤੇ ਬਹੁਤ ਜ਼ਿਆਦਾ ਬੈਸਟ ਆ, ਵਾਲ ਆ ਜਿਹੜੇ ਬਿਲਕੁਲ ਤੁਹਾਡੇ ਟੁੱਟਣੋਂ ਹਟ ਜਾਣਗੇ। ਲਓ ਜੀ, ਇੰਨਾ ਕੁ ਆਪਾਂ ਮੇਥੀ ਦਾਣਾ ਪਾਤਾ। ਤੁਸੀਂ ਸਾਰਾ ਕੁਝ ਦੇਖੀ ਜਾਇਓ ਧਿਆਨ ਨਾਲ। ਤੇ ਤੇਲ ਬਣ ਕੇ ਜਿਹੜਾ ਕਿ ਇਹਨਾਂ ਵਾਲ ਹੌਲੀ ਹੌਲੀ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਆ ਮੁੜ ਕੇ, ਤੇ ਵਾਧੇ ਤਾਂ ਬਹੁਤ ਜ਼ਿਆਦਾ। ਮੇਰੀ ਬੇਟੀ ਦੇ ਵਾਲ ਨਾ, ਇਹਨਾਂ ਦੇ ਉਹਦੇ ਪਾਪਾ ਦੇ ਵਾਲ ਬਹੁਤ ਜ਼ਿਆਦਾ ਪਤਲੇ ਸੀਗੇ ਤੇ ਉਹਦੇ ਵਾਲ ਉਹਦੇ ਆਪਦੇ ਪਾਪਾ ਤੇ ਹੀ ਗਏ ਸੀਗੇ, ਐ ਵਿਰਲੇ ਵਿਰਲੇ ਹੁੰਦੇ ਸੀ, ਕਿਤੇ ਕਿਤੇ ਗੁੱਤ ਮਸਾਂ ਹੀ ਹੁੰਦੀ ਹੁੰਦੀ ਸੀ। ਤੇ ਵੀ ਹੋ ਗਏ ਭਾਰੇ ਵੀ ਹੋ ਗਏ ਥੋੜੇ ਜਿਹੇ, ਤੇ ਕਾਲੇ ਕਾਲੇ ਹੋ ਗਏ, ਮਤਲਬ ਭੂਸਲੇ ਜਿਹੇ ਵਾਲ ਸੀ ਉਹਦੇ ਤੇ ਕਾਲੇ ਕਾਲੇ ਹੋ ਗਏ। ਆ ਆਪਣੇ ਕੋਲੇ ਹੈਗਾ ਜੀ ਆਮਲਾ ਪਾਊਡਰ, ਠੀਕ ਆ। ਤੁਸੀਂ ਸੁੱਕੇ ਔਲੇ ਸਾਬਤੇ ਵੀ ਵਿੱਚ ਪਾ ਸਕਦੇ ਹੋ, ਤੇ ਜੇ ਤੁਹਾਡੇ ਕੋਲੇ ਪਾਊਡਰ ਆ ਤੇ ਪਾਊਡਰ ਪਾ ਸਕਦੇ ਹੋ, ਇਹ ਤੁਹਾਡੇ ਲਈ ਆਪਸ਼ਨਲ ਆ। ਲਓ ਜੀ, ਦੋ ਚਮਚਿਆਂ ਦੇ ਨੇੜੇ ਆਪਾਂ ਇਹ ਪਾਤਾ, ਠੀਕ ਆ। ਤੇ ਹੁਣ ਆਪਾਂ ਇਹਨੂੰ ਰਿੱਝੀ ਜਾਣਾ ਹੈ, ਮਤਲਬ ਕਿ ਕਾਲਾ ਹੋਣ ਤੱਕ। ਇਹ ਕਾਲਾ ਹੋ ਜੂ, ਇਹਦਾ ਕਲਰ ਚੇਂਜ ਹੋ ਜਾਊਗਾ ਤੇਲ ਦਾ।
ਤੇ ਜਿਹੜੀਆਂ ਆਹ ਦੋ ਚੀਜ਼ਾਂ ਆਪਣੇ ਕੋਲੇ, ਇਹ ਆਪਾਂ ਜਦੋਂ ਆਪਾਂ ਥੱਲੇ ਲਾਹ ਲਿਆ ਇਹਨੂੰ, ਮਤਲਬ ਠੰਡਾ ਹੋ ਗਿਆ, ਬੋਤਲ 'ਚ ਭਰਨਾ ਆਪਾਂ, ਉਦੋਂ ਇਹ ਦੋਵੇਂ ਚੀਜ਼ਾਂ ਪਾਉਣੀਆਂ। ਇਹ ਤੁਸੀਂ ਧਿਆਨ ਰੱਖਿਓ, ਇਹਨਾਂ ਨੂੰ ਗਰਮ ਦੇ ਵਿੱਚ ਨਹੀਂ ਪਾਉਣਾਗਾ, ਠੀਕ ਆ। ਤੇ ਹੁਣ ਆਪਣੇ ਕੋਲੇ ਆ ਹੈਗੇ ਆ ਬਦਾਮ, ਇਹ ਆਪਾਂ ਕੁੱਟ ਕੇ ਚੰਗੀ ਤਰ੍ਹਾਂ ਪੰਜ ਸੱਤ ਬਦਾਮ ਵਿੱਚ ਹੀ ਰਿੰਨ ਲਾਂਗੇ ਤੇ ਆਪਾਂ ਕੁੱਟ ਲਈਏ, ਠੀਕ ਆ। ਥੋੜ੍ਹੇ ਜਿਹੇ ਹੁਣ ਮੇਰੇ ਕੋਲ ਭਾਂਡਾ ਵੀ ਨਹੀਂ ਹੈਗਾ ਕੁੱਟਣ ਵਾਲਾ, ਚਲੋ ਲਿਆਉਣੀ ਆ ਕੁਛ। ਲਓ ਜੀ, ਆ ਬਦਾਮ ਆ ਜਿਹੜੇ ਆਪਾਂ ਕੁੱਟ ਲਏ ਆ, ਠੀਕ ਆ। ਤੇ ਇਹਨਾਂ ਨੂੰ ਆਪਾਂ ਇਹਦੇ ਵਿੱਚ ਪਾ ਦਾਂਗੇ ਹੁਣ। ਤੇਲ ਆਪਾਂ ਪੂਰਾ ਕਾਲਾ ਕਰਨਾ, ਠੀਕ ਆ। ਤੇ ਇਹ ਹੌਲੀ ਹੌਲੀ ਆਪਣੇ ਆਪ ਹੀ ਕਾਲਾ ਹੋ ਜਾਊਗਾ, ਬਸ ਐਵੇਂ ਜਦੋਂ ਇਹ ਬਣੀ ਗਿਆ ਨਾ ਕਾਲਾ ਹੋ ਜਾਊਗਾ ਬਸ। ਆ ਦੇਖੋ, ਇਹਦਾ ਕਲਰ ਤਾਂ ਚੇਂਜ ਹੋ ਗਿਆ ਹੁਣ, ਪੂਰਾ ਕਾਲਾ ਕਾਲਾ ਸੀ। ਪਿਛਲੀ ਵੀਡੀਓ 'ਚ ਸਾਡਾ ਦੇਖਿਓ, ਅਸੀਂ ਯੂਜ਼ ਕਰਦੇ ਹੁੰਦੇ ਸੀ, ਕਾਲਾ ਕਾਲਾ ਸੀਗਾ। ਤੁਸੀਂ ਮਤਲਬ ਗੰਢਾ ਵੀ ਇੱਕ ਅੱਧਾ ਵੱਧ ਪਾ ਸਕਦੇ ਹੋ, ਕੋਈ ਦਿੱਕਤ ਨਹੀਂ, ਠੀਕ ਆ। ਤੇ ਇਹਨਾਂ ਦਾ ਕੋਈ ਐਵੇਂ ਨਹੀਂ ਹੈਗਾ, ਬਸ ਕਲੌਂਜੀ ਤੇ ਮੇਥੀ ਦਾਣਾ ਤੁਸੀਂ ਡੇਢ ਕੁ ਡੇਢ ਚਮਚ, ਦੋ ਦੋ ਚਮਚ ਪਾ ਲਿਓ ਤੇਲ ਦੇ ਹਿਸਾਬ ਨਾਲ। ਜੇ ਜੀ ਜ਼ਿਆਦਾ ਤੇਲ ਬਣਾਉਣੇ ਤੁਸੀਂ ਦੋ ਤਿੰਨ ਲੀਟਰ, ਫਿਰ ਉਸ ਹਿਸਾਬ ਨਾਲ ਜ਼ਿਆਦਾ ਮਟੀਰੀਅਲ ਪਾ ਲਿਓ। ਐਵੇਂ ਕਰਕੇ ਤੁਸੀਂ ਇਹਨੂੰ ਬਣੀ ਜਾਣ ਦੇਣਾ ਚੰਗੀ ਤਰ੍ਹਾਂ, ਇਹ ਕਾਲਾ ਕਾਲਾ ਹੋ ਜਾਊਗਾ। ਇੱਕ ਆਪਾਂ ਸੀਰਮ ਤਿਆਰ ਕਰਾਂਗੇ ਹੇਅਰ ਗਰੋਥ ਲਈ, ਉਹ ਵੀ ਬਹੁਤ ਜ਼ਿਆਦਾ ਬੈਸਟ ਆ। ਉਹ ਸਾਡਾ ਮੁੱਕਿਆ ਪਿਆ, ਸ਼ੀਸ਼ੀ ਖਾਲੀ ਹੋ ਜਾਂਦਾ, ਥੋੜ੍ਹਾ ਜਿਹਾ ਰਹਿ ਗਿਆ ਇੱਕ ਅੱਧੇ ਦਿਨ ਦਾ। ਤੇ ਉਹ ਆਪਾਂ ਜਦੋਂ ਬਣਾਵਾਂਗੇ ਤੁਹਾਨੂੰ ਉਹਦੀ ਵੀਡੀਓ ਵੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਉਹ ਵੀ ਇੰਨਾ ਕੁ ਵਧੀਆ ਚੀਜ਼ ਆ ਨਾ, ਬਹੁਤ ਜ਼ਿਆਦਾ ਵਧੀਆ ਚੀਜ਼ ਆ ਉਹ ਸੀਰਮ ਵੀ। ਤੁਸੀਂ ਇਹਦੇ ਵਿੱਚ ਇਹਨੂੰ ਆਪਾਂ ਘੱਟ ਕਰ ਦਿੰਦੇ ਆ ਗੈਸ ਬਿਲਕੁਲ। ਤੇ ਜੀ ਲਓ ਜੀ, ਆਪਣਾ ਤੇਲ ਆ ਜਿਹੜਾ ਬਣ ਕੇ ਤਿਆਰ ਹੋ ਗਿਆ। ਦੇਖੋ ਤੁਸੀਂ, ਹੁਣ ਇਹਦਾ ਕਲਰ ਆ ਜਿਹੜਾ ਪੂਰੀ ਤਰ੍ਹਾਂ ਨਾਲ ਚੇਂਜ ਹੋ ਗਿਆ, ਕਾਲਾ ਕਾਲਾ ਹੋ ਗਿਆ, ਤੁਸੀਂ ਦੇਖੋ। ਠੀਕ ਆ, ਐਵੇਂ ਦਾ ਇਹ ਕਲਰ ਹੋ ਜਾਊਗਾ ਪੂਰੀ ਤਰ੍ਹਾਂ ਨਾਲ। ਤੇ ਉਸ ਤੋਂ ਬਾਅਦ ਤੁਸੀਂ ਜਿਹੜਾ ਕਿ ਗੈਸ ਆ ਬੰਦ ਕਰ ਦੇਣਾ। ਆਪਾਂ ਗੈਸ ਬੰਦ ਕਰਤਾ ਤੇ ਉਸ ਤੋਂ ਬਾਅਦ ਇਹਨੂੰ ਠੰਡਾ ਹੋਣ ਤੱਕ ਤੁਸੀਂ ਪੂਰਾ ਦਿਨ ਵੀ ਰੱਖ ਸਕਦੇ ਹੋ। ਜਦੋਂ ਠੰਡਾ ਹੋ ਜਾਏ ਉਦੋਂ ਵੀ ਪਾ ਸਕਦੇ, ਨਹੀਂ ਇਹਦਾ ਸਮਾਨ ਮਤਲਬ ਇਹਦਾ ਅਸਰ ਆ ਜਿਹੜਾ ਹੋਰ ਵੀ ਆ ਜਾਊਗਾ, ਤਾਂ ਤੁਸੀਂ ਪੂਰਾ ਦਿਨ ਆ, ਜਾਂ ਜੇ ਤੁਸੀਂ ਲੋਹੇ ਦੀ ਕੜਾਹੀ 'ਚ ਪਾਉਂਦੇ ਆ ਤਾਂ ਤੁਸੀਂ ਇੱਕ ਅੱਧਾ ਦਿਨ ਉਵੇਂ ਪਿਆ ਰਹਿਣ ਦਿਓ ਸਮਾਨ, ਠੀਕ ਆ, ਐਵੇਂ ਕਰਕੇ। ਤੇ ਜਦੋਂ ਇਹ ਪੂਰੀ ਤਰ੍ਹਾਂ ਨਾਲ ਠੰਡਾ ਹੋ ਜਾਊਗਾ, ਫਿਰ ਆਪਾਂ ਇਹਨੂੰ ਛਾਣ ਕੇ ਚੰਗੀ ਤਰ੍ਹਾਂ, ਤਾਂ ਫਿਰ ਚੰਗੀ ਤਰ੍ਹਾਂ ਜਦੋਂ ਛਾਣ ਲੈਣਾ ਉਦੋਂ ਆਪਾਂ ਇੰਨੀ ਸਾਰੀ ਐਲੋਵੀਰਾ ਜੈਲ ਆ ਜਿਹੜੀ ਇਹਦੇ ਵਿੱਚ ਪਾ ਦਾਂਗੇ, ਚਮਚ ਸਾਰਾ ਇੱਕ, ਤੇ ਚਾਰ ਪੰਜ ਆਪਾਂ ਵਿਟਾਮਿਨ ਈ ਦੇ ਕੈਪਸੂਲ ਪਾ ਦਿਆਂਗੇ, ਠੀਕ ਆ। ਠੰਡਾ ਹੋਣ ਤੇ ਜਦੋਂ ਆਪਾਂ ਇਹਨੂੰ ਬੋਤਲ ਦੇ ਵਿੱਚ ਭਰਨਾ, ਤੇ ਆਪਾਂ ਜਦੋਂ ਭਰ ਲਿਆ ਬੋਤਲ 'ਚ ਜਾਂ ਠੰਡਾ ਹੋਏ ਦੀ ਵੀਡੀਓ ਮੇਰੇ ਤੋਂ ਲੱਗ ਗਈ ਤਾਂ ਮੈਂ ਲਾ ਦੂੰਗੀ, ਤੇ ਨਹੀਂ ਤਾਂ ਬਸ ਫਿਰ ਮੈਂ ਬੋਤਲ 'ਚ ਪਾ ਕੇ ਤੁਹਾਨੂੰ ਦਿਖਾ ਦੂੰਗੀ ਲਾਉਣ ਵੇਲੇ। ਤੇ ਮੇਰੀ ਬੇਟੀ ਦੇ ਵਾਲਾਂ ਦੀ ਆਪਾਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰ ਦਿਆਂਗੇ ਤੇ ਲਾਉਣ ਦਾ ਤਰੀਕਾ ਵੀ ਆਪਾਂ ਉਹਦੇ ਵਾਲਾਂ ਤੇ ਲਾਉਣ ਦੇ ਦੱਸ ਦਾਂਗੇ, ਠੀਕ ਆ। ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ। ਤੇ ਜਿਹੜੀਆਂ ਭੈਣਾਂ ਨੂੰ ਚਾਹੀਦਾ ਸੀ ਹੇਅਰ ਫਾਲ ਲਈ, ਤੇ ਆਹ ਵਾਲਾ ਤੇਲ ਭੈਣੇ ਬਣਾ ਲਓ ਤੁਸੀਂ, ਇਹ ਤੇਲ ਯੂਜ਼ ਕਰਨਾ ਸ਼ੁਰੂ ਕਰ ਦਿਓ, ਤੁਹਾਡੇ ਵਾਲ ਆ ਜਿਹੜੇ ਬਿਲਕੁਲ ਝੜਨੇ ਬੰਦ ਹੋ ਜਾਣਗੇ, ਟੁੱਟਣੇ ਬੰਦ ਹੋ ਜਾਣਗੇ ਤੇ ਗਰੋਥ ਆ ਜਿਹੜੀ ਹੋਣੀ ਸ਼ੁਰੂ ਹੋ ਜੂਗੀ। ਪਰ ਇਹ ਨਹੀਂਗਾ ਤੁਸੀਂ ਕਹੋਗੇ ਵੀ ਮੈਂ ਅੱਜ ਤੇਲ ਲਾ ਲਿਆ, ਮੇਰੇ ਵਾਲ ਆ ਜਿਹੜੇ ਬਿਲਕੁਲ ਟੁੱਟਣੋਂ ਹਟ ਜਾਣ, ਕੱਲ੍ਹ ਨੂੰ ਕੰਘੀ 'ਚ ਵਾਲ, ਇਹ ਨਹੀਂ ਹੋਊਗਾ। ਤੇ ਰਿਜ਼ਲਟ ਆਊਗਾ ਮਹੀਨਾ ਵੀਹ ਦਿਨ ਤੁਸੀਂ ਜਦੋਂ ਇਹਨੂੰ ਹੁਣ ਪੰਜ ਚਾਰ ਦਿਨਾਂ ਤੋਂ ਤੀਜੇ ਚੌਥੇ ਦਿਨੋਂ ਨਹਾਉਣ ਤੋਂ ਘੰਟਾ ਡੇਢ ਘੰਟਾ ਪਹਿਲਾਂ, ਦੋ ਘੰਟੇ ਪਹਿਲਾਂ, ਜਿੰਨਾ ਵੀ ਵੱਧ ਸਮਾਂ ਦੋ ਤਿੰਨ ਘੰਟੇ ਵੀ ਰੱਖ ਸਕਦੇ, ਕੋਈ ਦਿੱਕਤ ਨਹੀਂ, ਲਾ ਲਓ ਤੁਸੀਂ। ਤੇ ਉਸ ਤੋਂ ਬਾਅਦ ਤੁਸੀਂ ਆਪਦਾ ਨਾਰਮਲ ਜਿਹੜਾ ਕਿ ਕਾਸੇ ਨਾਲ ਵੀ ਜਿਹੜੇ ਆਪਦੇ ਵਾਲ ਧੋਣੇ ਆ ਧੋ ਲਓ, ਤੇ ਉਵੇਂ ਮਤਲਬ ਹਫ਼ਤੇ 'ਚ ਦੋ ਵਾਰੀ ਯੂਜ਼ ਕਰ ਲਓ ਇਹਨੂੰ, ਠੀਕ ਆ। ਜਿਨ੍ਹਾਂ ਦੇ ਜ਼ਿਆਦਾ ਵਾਲ ਟੁੱਟਦੇ ਉਹ ਹਫ਼ਤੇ 'ਚ ਦੋ ਵਾਰੀ ਯੂਜ਼ ਕਰਨਾ, ਜਿਨ੍ਹਾਂ ਦੇ ਘੱਟ ਆ ਜੇ ਹਫ਼ਤੇ 'ਚ ਤਾਂ ਉਹ ਇੱਕ ਵਾਰੀ ਵੀ ਯੂਜ਼ ਕਰ ਸਕਦੇ ਆ, ਠੀਕ ਆ। ਤੇ ਵਾਲਾਂ ਦਾ ਤਾਂ ਸਾਰੀਆਂ ਪ੍ਰੋਬਲਮ ਦਾ, ਵਾਲਾਂ ਦੀਆਂ ਸਾਰੀਆਂ ਹੀ ਪ੍ਰੋਬਲਮ ਦਾ ਹੱਲ ਇਹ ਵਾਲਾ ਤੇਲ ਆ। ਤੇ ਚਲੋ ਜੀ ਠੀਕ ਆ। ਓਏ ਸੌਰੀ, ਮੇਰੇ ਮੋਬਾਈਲ ਦਾ ਕਵਰ ਡਿੱਗ ਗਿਆ। ਤੇ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ ਰਸੋਈ ਦੇ ਵਿੱਚ। ਤੇ ਵੀਡੀਓ ਵਧੀਆ ਲੱਗਦੀ ਹੁੰਦੀ ਹੈ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰ ਦਿਆ ਕਰੋ। ਜੇ ਕਿਸੇ ਨੂੰ ਮਤਲਬ ਮੇਰੇ ਵੀ ਵਾਲ ਨਾ ਤੁਸੀਂ, ਮੈਂ ਤੁਹਾਨੂੰ ਕੋਈ ਪੁਰਾਣੀ ਵੀਡੀਓ ਲਾ ਦੂੰਗੀ, ਬਿਲਕੁਲ ਛੋਟੇ ਛੋਟੇ ਸੀ, ਹੁਣ ਤੁਸੀਂ ਮੇਰੇ ਵਾਲ ਦੇਖ ਸਕਦੇ ਹੋ, ਦੇਖ ਲਓ। ਮਤਲਬ ਐਂ ਤਾਂ ਨਹੀਂ ਮੈਂ ਐਸਾ ਕਹਿ ਸਕਦੀ ਵੀ ਬਹੁਤ ਲੰਬੇ ਆ, ਧਰਤੀ ਨੂੰ ਛੂੰਹਦੇ ਆ, ਇੰਨੇ ਲੰਬੇ ਤਾਂ ਨਹੀਂ ਹੈਗੇ, ਪਰ ਵਧੀਆ ਠੀਕ ਹੈ ਇੰਨੇ ਕੁ, ਬਸ ਜਿੰਨੇ ਹੈਗੇ ਆ ਮੇਰੇ ਤੋਂ ਇੰਨੇ ਹੀ ਮਸਾਂ ਸਾਂਭਦੇ ਆ ਬਸ, ਜ਼ਿਆਦਾ ਮੇਰੇ ਤੋਂ ਸਾਂਭਦੇ ਵੀ ਨਹੀਂ ਹੈਗੇ। ਤੇ ਮਤਲਬ ਮੇਰੀ ਬੇਟੀ ਦੇ ਵਾਲ ਤਾਂ ਬਹੁਤ ਲੰਬੇ ਆ, ਉਹਦੇ ਮੈਨੂੰ ਐਂ ਵੀ ਹਜੇ ਹੋਰ ਲੰਬੇ ਹੋ ਜਾਣ, ਬਹੁਤ ਜ਼ਿਆਦਾ ਲੰਬੇ ਹੋ ਜਾਣ। ਮੇਰਾ ਸ਼ੌਂਕ ਹੀ ਸੀ ਵੀ ਉਹਦੇ ਵਾਲ ਬਹੁਤ ਜ਼ਿਆਦਾ ਲੰਬੇ ਹੋਣ, ਤੇ ਇਸ ਕਰਕੇ ਮੈਂ ਉਹਦੇ ਵਾਲਾਂ 'ਤੇ ਬਹੁਤ ਜ਼ਿਆਦਾ ਮਿਹਨਤ ਕਰਦੀ ਹਾਂ। ਮੈਂ ਇਕੱਲੀ ਐਲੋਵੀਰਾ ਜੈਲ ਵੀ ਕਈਆਂ ਦਿਨਾਂ ਤੋਂ ਉਹਦੇ ਸਿਰ 'ਤੇ ਇਕੱਲੀ ਐਲੋਵੀਰਾ ਦਹੀਂ ਲਾਉਣੀ ਆ, ਮਤਲਬ ਦਹੀਂ ਦੇ ਵਿੱਚ ਇਹ ਤੇਲ ਪਾ ਕੇ ਤੁਸੀਂ ਲਾਓਗੇ, ਇੰਨਾ ਕੁ ਵਧੀਆ ਰਿਜ਼ਲਟ ਮਿਲੂਗਾ ਤੁਹਾਨੂੰ, ਇੰਨਾ ਕੁ ਵਧੀਆ ਰਿਜ਼ਲਟ ਮਿਲੂਗਾ, ਤੁਸੀਂ ਮਤਲਬ ਖੁਦ ਇਹ ਜਦੋਂ ਯੂਜ਼ ਕਰਨਾ ਸ਼ੁਰੂ ਕਰਤਾ, ਤੁਹਾਨੂੰ ਮਹੀਨੇ ਬਾਅਦ ਆਪਣੇ ਆਪ ਪਤਾ ਲੱਗ ਜੂ ਵੀ ਤੁਹਾਡੀ ਕੰਘੀ ਦੇ ਵਿੱਚ ਜਿਹੜੇ ਵਾਲ ਆ ਆਉਣੇ ਘੱਟ ਗਏ ਆ, ਠੀਕ ਆ। ਜਿਵੇਂ ਕਈਆਂ ਦੇ ਬਾਥਰੂਮ 'ਚ ਵਾਲ ਬਹੁਤ ਜ਼ਿਆਦਾ ਡਿੱਗਦੇ ਆ, ਜਦੋਂ ਆਪਾਂ ਨਹਾਉਣੇ ਆ ਬਾਥਰੂਮ ਭਰ ਜਾਂਦਾ, ਉਹ ਚੀਜ਼ ਤੋਂ ਤੁਹਾਨੂੰ ਪਤਾ ਲੱਗੂ। ਵਾਲ ਵਧਦਿਆਂ ਦਾ ਕਦੇ ਵੀ ਆਪਾਂ ਨੂੰ ਐਂ ਨਹੀਂ ਪਤਾ ਲੱਗਦਾ ਮਹੀਨੇ ਦੋ ਮਹੀਨਿਆਂ ਦੇ ਵਿੱਚ ਵੀ ਆਪਣੇ ਵਾਲ ਆ ਜਿਹੜੇ ਵਧੀ ਜਾਂਦੇ ਆ, ਕਿਉਂਕਿ ਵਾਲਾਂ ਦੀ ਗਰੋਥ ਆ ਜਿਹੜੀ ਇਹ ਨਹੀਂ ਪਤਾ ਲੱਗਦੀ, ਇਹ ਕੋਈ ਸਾਲਾਂ ਦੋ ਸਾਲਾਂ ਵਿੱਚ ਪਤਾ ਲੱਗਦੀ ਵੀ ਆਪਣੇ ਵਾਲ ਆ ਜਿਹੜੇ ਲੰਬੇ ਹੋ ਗਏ ਆ, ਠੀਕ ਆ। ਤੇ ਬਾਕੀ ਚਲੋ ਠੀਕ ਆ, ਅੱਜ ਲਈ ਇੰਨਾ ਹੀ ਕਾਫੀ ਆ। ਮਿਲਦੇ ਆ ਫਿਰ ਕੱਲ੍ਹ ਨੂੰ ਕੁਛ ਨਵਾਂ ਲੈ ਕੇ। ਤੇ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ ਸੋਹਣਾ ਕਮੈਂਟ ਕਰਨ ਲਈ। ਇੱਕ ਭੈਣੇ ਨਾ ਮਤਲਬ ਵੀਡੀਓ ਤੇ ਨਾ ਇੱਕ ਕਮੈਂਟ ਆਈ ਜਾਂਦਾ ਸੀ ਵੀ ਜਿਹੜੀ ਵੋਲੀਅਮ ਆ ਤੁਹਾਡੀ ਇੰਗਲਿਸ਼ ਦੇ ਵਿੱਚ ਆ ਤੇ ਪੰਜਾਬੀ ਦੇ ਵਿੱਚ ਕਰੋ। ਉਹ ਨਾ ਆਪਾਂ ਤੁਹਾਨੂੰ ਸਪੈਸ਼ਲ ਵੀਡੀਓ ਬਣਾ ਕੇ ਦੱਸ ਦਾਂਗੇ ਵੀ ਉਹ ਚੀਜ਼ ਕਿਵੇਂ ਤੁਸੀਂ ਕਨਵਰਟ ਕਰਨੀ ਹੈ। ਤੁਸੀਂ ਆਪਣੇ ਮੋਬਾਈਲ ਤੋਂ ਖੁਦ ਜਦੋਂ ਵੀਡੀਓ ਦੇਖਦੇ ਆ, ਜੇ ਤੁਸੀਂ ਇੰਗਲਿਸ਼ ਦੇ ਵਿੱਚ ਸੁਣਨਾ ਚਾਹੁੰਦੇ ਆ ਤਾਂ ਤੁਸੀਂ ਇੰਗਲਿਸ਼ ਦੇ ਵਿੱਚ ਸੁਣ ਸਕਦੇ ਹੋ, ਜੇ ਤੁਸੀਂ ਪੰਜਾਬੀ ਦੇ ਵਿੱਚ ਸੁਣਨਾ ਚਾਹੁੰਦੇ ਜੇ ਤੁਸੀਂ ਪੰਜਾਬੀ ਦੇ ਵਿੱਚ ਸੁਣਨਾ ਚਾਹੁੰਦੇ ਹੋ ਤਾਂ ਤੁਸੀਂ ਪੰਜਾਬੀ ਦੇ ਵਿੱਚ ਸੁਣ ਸਕਦੇ ਹੋ, ਠੀਕ ਆ। ਆਪਾਂ ਉਹਦੀ ਵੀਡੀਓ ਬਣਾ ਦਾਂਗੇ ਤੇ ਉਹ ਆਪਾਂ ਤੁਹਾਨੂੰ ਦੱਸ ਦਾਂਗੇ, ਠੀਕ ਆ। ਤੇ ਚਲੋ ਜੀ ਠੀਕ ਆ, ਓਕੇ ਬਾਏ, ਮਿਲਦੇ ਆ ਫਿਰ ਕੱਲ੍ਹ ਨੂੰ। ਗਰਮੀ ਬਹੁਤ ਆ ਵੀ ਮੈਥੋਂ ਕਿਚਨ 'ਚ ਖੜਾ ਨਹੀਂ ਜਾਂਦਾ, ਪਸੀਨੋ ਪਸੀਨ ਹੋ ਗਈ, ਮੇਰੇ ਸਾਰੇ ਕੱਪੜੇ ਭਿੱਜ ਗਏ। ਮੈਂ ਹੁਣ ਨਹਾ ਕੇ ਹਜੇ ਆਈ ਸੀਗੀ। ਮੈਨੂੰ ਪਸੀਨਾ ਬਹੁਤ ਆਉਂਦਾ ਵੀ ਜੇ ਕਿਸੇ ਨੂੰ ਇਸ ਚੀਜ਼ ਦਾ ਇਲਾਜ ਪਤਾ ਹੋਇਆ ਤਾਂ ਮੈਨੂੰ ਦੱਸਿਓ ਪਲੀਜ਼। ਮੇਰੇ ਕੱਪੜੇ ਐਂ ਹੋ ਜਾਂਦੇ ਆ ਜਿਵੇਂ ਸਾਰੇ ਪਾਣੀ ਡੋਲ ਕੇ ਪਾਇਆ ਹੁੰਦਾ, ਮੇਰੇ ਵਾਲਾਂ 'ਚੋਂ ਵੀ ਪਸੀਨਾ ਜਿਹਾ ਆਉਣ ਲੱਗ ਜਾਂਦਾ ਤੇ ਮਤਲਬ ਸਾਰਾ ਐਵੇਂ ਚੋਂ ਹੀ ਜਾਂਦਾ ਰਹਿੰਦਾ। ਚਾਹੇ ਮੈਂ ਪੱਖੇ ਤੋਂ ਬਸ ਪੱਖੇ ਥੱਲੇ ਬੈਠੀ ਓਨਾ ਚਿਰ ਨਹੀਂ ਆਉਂਦਾ, ਚਾਹੇ ਨਾਰਮਲੀ ਕੰਮ ਕਰਦੇ ਨਾ ਛਾਂ 'ਚ ਤਾਂ ਵੀ ਮੈਨੂੰ ਬਹੁਤ ਜ਼ਿਆਦਾ ਪਸੀਨਾ ਆਉਂਦਾ। ਜੇ ਕਿਸੇ ਭੈਣ ਨੂੰ ਇਸ ਚੀਜ਼ ਦਾ ਪਤਾ ਹੋਇਆ ਵੀ ਇੰਨਾ ਪਸੀਨਾ ਕਿਉਂ ਆਉਂਦਾ ਤੇ ਫਿਰ ਜ਼ਰੂਰ ਕਮੈਂਟ 'ਚ ਦੱਸਿਓ, ਠੀਕ ਆ। ਚਲੋ ਜੀ ਠੀਕ ਆ, ਓਕੇ ਬਾਏ। ਲਓ ਜੀ ਸ਼ਾਮ ਹੋ ਗਈ ਆ, ਸਵੇਰ ਦਾ ਤੇਲ ਬਣਾਇਆ ਸੀ, ਤੇਲ ਆ ਜਿਹੜਾ ਠੰਡਾ ਹੋਇਆ ਪਿਆ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਇਹਦੇ ਵਿੱਚ ਐਲੋਵੀਰਾ ਜੈਲ ਪਾਉਣੀ ਆ, ਠੀਕ ਆ। ਫਿਰ ਆਪਾਂ ਇਹਨੂੰ ਬੋਤਲ 'ਚ ਭਰ ਦਾਂਗੇ ਬਸ, ਤੇ ਇਹਨੂੰ ਆਪਾਂ ਵਿੱਚ ਮਿਕਸ ਕਰ ਦਿਆਂਗੇ ਪਾ ਕੇ। ਝੂਲਾ ਨਾਲ ਟੇਢਾ ਕਰਕੇ ਮੋਬਾਈਲ।
ਤੇ ਇੰਨਾ ਜਿਹੜਾ ਰਹਿ ਗਿਆ ਫਿਰ ਕੀ ਕਰੇਂਗੇ ਹੈ? ਬਸ।
ਚਲ।